ਆ ਸਾਡੀ ਪਹਿਲੀ ਪਰੈਂਕ ਵੀਡੀਓ ਬਈ, ਅਸੀਂ ਕਿਸੇ ਯਾਰ ਦੋਸਤ ਨਾਲ ਪ੍ਰੈਂਕ ਕਰਾਂਗੇ।
ਲਓ ਬਈ।
ਤੇ ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਕੁਰਕਰਿਆਂ ਦੇ ਢੇਰ ਕੋਈ ਲੱਦ ਗਿਆ ਬਈ, ਇਹ ਐਕਸਪਾਇਰ ਹੋ ਗਿਆ।
ਲਓ ਬਈ, ਮੱਖੀਆਂ ਭਿਣਕੀਆਂ, ਬੁਰਾ ਹਾਲ ਹੀ ਹੈਗਾ। ਇਹ ਅਸੀਂ ਖਵਾਵਾਂਗੇ ਕਿਸੇ ਬੰਦੇ ਨੂੰ, ਇਹੋ ਜਿਹੇ ਬੰਦਾ ਜਿਹੜਾ ਭੁਜਗਾ ਦਾ ਐ ਸ਼ੌਕੀਨ ਹੋਇਆ।
ਲਓ ਤੇ ਲੈ ਆਹ ਪਰੀ ਭੁੱਜ ਗਿਆ ਬਈ, ਅਸੀਂ ਲਿਜਾਵਾਂਗੇ ਉਹਦੇ ਕੋਲੇ
ਸਾਰੇ ਭਰੇ ਹੋਏ ਆ ਬਾਈ, ਤੁਸੀਂ ਦੇਖ ਸਕਦੇ ਹੋ।
ਤੇ ਇਹ ਲਿਜਾ ਕੇ ਉਹਨੂੰ ਖਵਾਵਾਂਗੇ। ਵੀਡੀਓ ਨਾਲ ਐਂ ਅੰਤ ਤੱਕ ਬਣੇ ਰਹੋ।
ਲਓ ਬਈ, ਅਸੀਂ ਹੁਣ ਜਾਂਦੇ ਹਾਂ ਘਰੇ ਤੇ ਇਹਦੇ ਲਿਫਾਫੇ ਵਿੱਚ ਪਾ ਲਏ ਨੇ ਤੇ ਹੁਣ ਰਸੀਲੇ ਨਾਲ ਕਰਦੇ ਆ ਪ੍ਰੈਂਕ, ਰਸੀਲੇ ਨੂੰ ਖਵਾਉਂਦੇ ਆ। ਹੁਣ ਦੇਖਦੇ ਆ ਕੀ ਬਣਦਾ। ਲੈ ਬਈ, ਬਣੇ ਆਓ।
ਪਾਰਟੀ ਨਹੀਂ ਰਿਹਾ ਯਾਰ ਪੈਕਟ,
ਪਾੜ ਤਾਂ ਕਿਉਂ ਨਹੀਂ ਰਿਹਾ। ਲਓ ਬਈ, ਇੰਨੇ ਵੇਟ ਕਰ ਰਹੇ ਸੀ, ਬਾਹਰ ਹੀ ਖੜੇ ਸੀਗੇ।
ਬੇਇੱਜ਼ਤੀ ਹੋਈ ਜਾਂਦੀ। ਲੈ
ਲੈ ਮੇਰੀ ਨਾ ਬਣਾ ਭਰਾਵਾ। ਕਿਉਂ ਵੈਸੇ ਲੜੂਗਾ?
ਹੂੰ ਤੇ ਫਿਰ ਭੁਜਗਾ ਵੀ ਨਹੀਂ ਮਿਲਣਾ ਹੈਗਾ, ਭੁਜਗਾ ਵੀ ਨਹੀਂ ਫਿਰ ਮਿਲਣਾ ਹੈਗਾ।
ਹੋਰ ਜੇ ਦੇਖ ਲਿਆ ਆਖੂਗਾ ਤੂੰ ਕੀ ਕਹਿੰਦੀ ਸੀ।
ਕਿਉਂ ਬਈ?
ਤੇ ਮੈਂ ਸਾਰਾ ਪਰਿਵਾਰ ਨਹੀਂ ਚੱਲ ਰਿਹਾ।
ਲੈ ਕਿਹੜੇ ਉੜਦੇ ਆ।
ਮੈਂ ਕਿਹੜਾ ਕਿਸੇ ਹੋਰ ਨਾਲ ਖੜੀ।
ਲਓ,
ਲਿਆਓ ਜੀ, ਲਿਆਓ ਜੀ, ਭੁਜੀਆ ਖਾਣ ਨੂੰ ਮਨ ਵੀ ਬਹੁਤ ਕਰ ਰਿਹਾ ਸੀ।
ਬਾਬੇ ਦਾ ਪ੍ਰਸ਼ਾਦ ਹੈ,
ਬਾਬੇ ਦਾ ਪ੍ਰਸ਼ਾਦ ਹੈ ਇਹ।
ਬਾਬੇ ਦਾ ਪ੍ਰਸ਼ਾਦ ਕਿੱਥੋਂ ਆ ਗਿਆ? ਨਿੰਬੂ ਭੁਜੀਆ ਗਾ। ਕਿਰਪਾਨ ਪਾ ਕੇ ਝੂਠ ਥੋੜੀ ਬੋਲਾਂਗੇ, ਕਿਉਂ ਬਈ?
ਲੈ ਬਾਈ ਸਾਹਿਬ ਨੂੰ ਹੋਰ ਦੇ ਦੇ ਜੀ।
ਹੂੰ
ਤੂੰ ਹੋਰ ਲਾ ਲਾ,
ਹੂੰ ਜੋ ਕੋਈ ਜ਼ੂਮ ਕਰੋ।
ਲੈ ਸਾਰਾ ਲਾ ਲਾ ਯਾਰ।
ਖਾ ਕੇ ਕਿਵੇਂ ਲੱਗਿਆ ਤੈਨੂੰ ਪੁੱਛਗਾ?
ਤੁਸੀਂ ਲੈਤਾ ਹੀ ਨਹੀਂਗਾ,
Good bro, good bro,
ਪੂਰਾ ਵਧੀਆ
ਤੁਸੀਂ ਖਾਧਾ ਨੀ।
good.
ਹੈ।
ਇਹ ਕਾਹਦੀ ਕਾਹਦੀ ਪਾਰਟੀ ਆ?
ਇਹ ਇਹ ਹੈਗੀ ਆ ਪਾਰਟੀ ਕਾਸੇ ਦੀ।
ਹੂੰ।
ਇਹ ਬਾਬਾ ਆਇਆ ਸੀ।